ਵਾਹਿਗੁਰੂ ਜੀ। ਇਤਿਹਾਸ ਸ੍ਰੀ ਹਜ਼ੂਰ ਸਾਹਿਬ ਲੰਗਰ ਸਾਹਿਬ ਜੀ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਇਸ ਸਥਾਨ ਗੁਰਦੁਆਰਾ ਲੰਗਰ ਸਾਹਿਬ ਜੀ ਦੇ ਪਵਿੱਤਰ ਇਤਿਹਾਸ ਦੀ ਆਰੰਭ ਤੋਂ ਪਹਿਲਾਂ ਸੰਤਾਂ, ਮਹਾਂਪੁਰਖਾਂ ਅਤੇ ਗੁਰੂ ਘਰ ਦੇ ਸਮੂਹ ਚਾਕਰਾਂ ਵੱਲੋਂ ਆਪ ਜੀ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ ਜੀ। ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕੇ ਆਪਾਂ ਇਸ ਪਵਿੱਤਰ ਸਥਾਨ ਦੀ ਹਾਜ਼ਰੀ ਭਰੀ ਹੈ। ਸੋ ਇਸ ਪਵਿੱਤਰ ਸਥਾਨ ਦੇ ਇਤਿਹਾਸ ਤੋਂ ਜਾਣੂ ਹੋਣਾ ਜ਼ਰੂਰੀ ਹੈ। ਇਹ ਲੰਗਰ ਸਾਹਿਬ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਤਮਕ ਯਾਦ ਨੂੰ ਤਾਜ਼ਾ ਕਰ ਰਿਹਾ ਹੈ। ਸੱਚਖੰਡ ਪ੍ਰਗਟ ਕਰਨ ਤੋਂ ਪਹਿਲਾਂ ਦਸਮੇਸ਼ ਪਾਤਸ਼ਾਹ ਜੀ ਕੌਤਕ ਕਰਦੇ ਹੋਏ ਸ਼ਿਕਾਰ ਘਾਟ, ਹੀਰਾ ਘਾਟ ਆਦਿ ਤੋਂ ਇਸ ਅਸਥਾਨ ਤੇ ਪਹੁੰਚੇ। ਗੁਰਮੁਖ ਪਿਆਰਿਓ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੌਦਾਂ ਮਹੀਨੇ ਚੌਦਾਂ ਦਿਨ ਇਸ ਸਥਾਨ ਤੇ ਹੀ ਰਹੇ। ਇੱਥੇ ਹੀ ਗੁਰੂ ਜੀ ਨੇ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕਰਕੇ ਸਿੰਘਾਂ ਨੂੰ ਕਿਰਤਾਰਥ ਭਾਵ ਕੇ ਨਿਹਾਲ ਕਰਦੇ ਰਹੇ। ਪਿਆਰੀ ਸਾਧ ਸੰਗਤ ਜੀ, ਇੱਥੇ ਹੀ ਗੁਰੂ ਜੀ ਦੀਆਂ ਫੌਜਾਂ ਤੇ ਆਪ ਗੁਰੂ ਜੀ ਪ੍ਰਸਾਦਾ ਛਕਿਆ ਕਰਦੇ ਹਨ। ਗੁਰੂ ਜੀ ਦਾ ਇਹ ਪੁਰਾਤਨ ਲੰਗਰ ਹੈ ਤੇ ਉਹਨਾਂ ਦੀਆਂ ਬਖਸ਼ਿਸ਼ਾਂ ਦੁਆਰਾ ਹੀ ਬਾਬਾ ਨਿਧਾਨ ਸਿੰਘ ਜੀ ਨੇ ਇਸ ਅਸਥਾਨ ਨੂੰ ਪ੍ਰਗਟ ਕੀਤਾ। ਉਹਨਾਂ ਦਾ ਇਤਿਹਾਸ ਇਸ ਪ੍ਰਕਾਰ ਹੈ ਜੀ। ਹਿਰਦੇ ਨੂੰ ਇਕਾਗਰ ਮਨ ਕਰਕੇ ਪੜ੍ਹਾਂਗੇ ਤਾਂ ਹੀ ਕੁਝ ਪ੍ਰਾਪਤ ਹੋਏਗਾ ਜੀ। ਸ੍ਰੀਮਾਨ ਇੱਕ ਸੌ ਗਿਆਰਾਂ ਬ੍ਰਹਮ ਗਿਆਨੀ ਸੰਤ ਬਾਬਾ ਨਿਧਾਨ ਸਿੰਘ ਜੀ ਦਾ ਜਨਮ ਅਠਾਰਾਂ ਸੌ ਬਿਆਸੀ ਈਸਵੀ ਨੂੰ ਪਿਤਾ ਭਾਈ ਉੱਤਮ ਸਿੰਘ ਜੀ ਦੇ ਗ੍ਰਹਿ ਵਿਖੇ ਪਿੰਡ ਨਡਾਲੋਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ। ਛੋਟੀ ਜਿਹੀ ਅਵਸਥਾ ਵਿੱਚ ਰੱਬੀ ਲਗਨ ਸੀ ਅਤੇ ਮਸਤ ਰਿਹਾ ਕਰਦੇ ਸਨ। ਇਹਨਾਂ ਦੇ ਉਸਤਾਦ ਜੀ, ਭਾਵ ਕਿ ਗੁਰੂ ਜੀ ਸੰਤ ਬਾਬਾ ਦੀਵਾਨ ਸਿੰਘ ਜੀ ਨੇ ਇਹਨਾਂ ਨੂੰ ਸੇਵਾ ਸਿਮਰਨ ਦੇ ਮਾਰਗ ਦਾ ਉਪਦੇਸ਼ ਦਿੱਤਾ। ਜਦ ਬਾਬਾ ਨਿਧਾਨ ਸਿੰਘ ਜੀ ਦੀ ਆਯੂ ਅਠਾਰਾਂ ਸਾਲ ਦੀ ਹੋਈ ਤਾਂ ਨਿਰੰਕਾਰ ਜੀ ਦੀ ਲਗਨ ਵਿੱਚ ਮਸਤ ਹੁੰਦਿਆਂ ਹੋਇਆਂ ਨਗਰ ਨਡੋਲਾ ਨੂੰ ਅਤੇ ਭਾਈ ਚਾਰੇ ਤਥਾ ਸਮੂਹ ਕੁਟੰਬ ਦੇ ਮੋਹ ਨੂੰ ਤਿਆਗ ਕੇ ਝਾਂਸੀ ਸ਼ਹਿਰ ਵਿਖੇ ਫੌਜ ਵਿੱਚ ਭਰਤੀ ਹੋ ਗਏ। ਪਰ ਇਹ ਝੂਠੀ ਨੌਕਰੀ ਚੰਗੀ ਨਾ ਲੱਗੀ, ਕਿਉਂਕਿ ਗੁਰਮੁਖ ਪਿਆਰਿਓ, ਇਹਨਾਂ ਦੀ ਆਤਮਾ ਤਾਂ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਦੇ ਗੁਣ ਗਾਇਨ ਕਰਨ ਵਿੱਚ ਟਿਕੀ ਹੋਈ ਸੀ ਤੇ ਸਦਾ ਹੀ ਆਤਮਿਕ ਅਡੋਲਤਾ ਵਿੱਚ ਲੀਨ ਰਹਿੰਦੇ ਹਨ। ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਫੌਜ ਦੀ ਨੌਕਰੀ ਕਰਦਿਆਂ ਸਮਾਧੀ ਲੱਗੀ ਰਹਿੰਦੀ ਤੇ ਡਿਊਟੀ ਦਾ ਖਿਆਲ ਹੀ ਨਾ ਰਹਿਣਾ। ਗੁਰਮੁਖੋ, ਥੋੜ੍ਹਾ ਜਿਹਾ ਹਿਰਦੇ ਨੂੰ ਇਕਾਗਰ ਕਰਕੇ ਪੜ੍ਹਨਾ। ਬਸ ਫੇਰ ਕੀ ਸੀ, ਬਾਬਾ ਜੀ ਫੌਜ ਦੀ ਨੌਕਰੀ ਨੂੰ ਛੱਡ ਕੇ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਨੂੰ ਚਾਲੇ ਪਾ ਤੁਰੇ ਅਤੇ ਕਰਨ ਰਸਤੇ ਨੂੰ ਤੈਅ ਕਰਦੇ ਹੋਏ ਰੱਬੀ ਮਸਤੀ ਵਿੱਚ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਪਹੁੰਚ ਗਏ ਸੀ। ਸੱਚਖੰਡ ਹਜ਼ੂਰ ਸਾਹਿਬ ਵਿਖੇ ਬਾਬਾ ਜੀ ਨੇ ਬਾਰਾਂ ਸਾਲ ਸੇਵਾ ਬੜੀ ਨਿਮਰਤਾ ਭਾਵਨਾ ਨਾਲ ਨਿਰੰਕਾਰ ਜੀ ਦੇ ਭੈ ਵਿੱਚ ਮਗਨ ਹੋ ਕੇ ਕੀਤੀ ਤੇ ਇਹਨਾਂ ਦੀ ਇਸ ਘਾਲਣਾ ਨੂੰ ਵੇਖ ਕੇ ਸੰਗਤਾਂ ਬਲਿਹਾਰ ਜਾਂਦੀਆਂ ਸਨ। ਭਾਵ ਕਿ ਸੰਗਤਾਂ ਦਾ ਬਾਬਾ ਜੀ ਦੇ ਨਾਲ ਅੰਦਰੂਨੀ ਪਿਆਰ ਬਹੁਤ ਵਧੇਰੇ ਹੋ ਗਿਆ ਅਤੇ ਗੁਰਮੁਖੋ, ਇਹਨਾਂ ਦੀ ਇਹ ਉਪਮਾ ਨੂੰ ਵੇਖ ਕੇ ਕਈ ਮਨਮੁਖ ਲੋਕ ਬਾਬਾ ਜੀ ਨਾਲ ਈਰਖਾ ਕਰਨ ਲੱਗ ਪਏ। ਇੱਥੋਂ ਤੱਕ ਕਿ ਬਾਬਾ ਜੀ ਨੂੰ ਮੰਦਾ ਚੰਗਾ ਬੋਲਿਆ ਤੇ ਧੱਕੇ ਵੀ ਮਾਰੇ। ਬਾਬਾ ਜੀ ਇਸ ਈਰਖਾ ਕਰਨ ਵਾਲੇ ਲੋਕਾਂ ਤੋਂ ਤੰਗ ਹੋ ਕੇ ਨਿਰਾਸ਼ਤਾ ਵਿੱਚ ਪੰਜਾਬ ਨੂੰ ਜਾਣ ਲੱਗੇ। ਗੁਰਮੁਖੋ, ਰਾਤ ਦਾ ਸਮਾਂ ਸੀ। ਬਾਬਾ ਜੀ ਨਾਂਦੇੜ ਰੇਲਵੇ ਸਟੇਸ਼ਨ ਪਹੁੰਚ ਕੇ ਗੱਡੀ ਆਉਣ ਵਿੱਚ ਕੁਝ ਸਮਾਂ ਸੀ।
ਬਾਕੀ ਸੀ। ਬਾਬਾ ਜੀ ਆਤਮਿਕ ਅਡੋਲਤਾ ਵਿੱਚ ਟਿਕੇ ਰਹੇ ਅਤੇ ਸਮਾਧੀ ਵਿੱਚ ਲੀਨ ਹੋ ਗਏ। ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀਓ, ਇੱਕ ਬਹੁਤ ਭਾਰੀ ਕਰੋੜਾਂ ਸੂਰਜਾਂ ਸਮਾਨ ਪ੍ਰਕਾਸ਼ ਹੋਇਆ। ਬਾਬਾ ਨਿਧਾਨ ਸਿੰਘ ਜੀ ਦੀ ਸਮਾਧੀ ਖੁੱਲ੍ਹੀ ਤਾਂ ਕੀ ਦੇਖਦੇ ਹਨ ਕਿ ਸਾਹਮਣੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚੋਜੀ ਪਾਤਸ਼ਾਹ ਬਾਜ ਘੋੜੇ ਸਮੇਤ ਖੜ੍ਹੇ ਹਨ ਤੇ ਬਾਬਾ ਨਿਧਾਨ ਸਿੰਘ ਜੀ ਨੇ ਚਰਨਾਂ ਤੇ ਮਸਤਕ ਰੱਖ ਕੇ ਖੜ੍ਹੇ ਵੈਰਾਗ ਵਿੱਚ ਆਪਣੀਆਂ ਅੱਖਾਂ ਦੇ ਜਲ ਨਾਲ ਸਤਿਗੁਰਾਂ ਦੇ ਚਰਨ ਧੋ ਰਹੇ ਹਨ। ਗੁਰਮੁਖੋ, ਸਤਿਗੁਰਾਂ ਨੇ ਬਾਹੋਂ ਫੜ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਪੁੱਛਿਆ, ਗੁਰਸਿੱਖਾ, ਕਿੱਧਰ ਦੀ ਕਿੱਧਰ ਦੀ ਤਿਆਰੀ ਕੀਤੀ ਹੈ? ਬਾਬਾ ਜੀ ਨੂੰ ਉੱਤਰ ਦਿੱਤਾ, ਸਤਿਗੁਰੂ ਜੀ, ਆਪ ਜੀ ਦੀ ਕਿਰਪਾ ਦੁਆਰਾ ਆਪ ਜੀ ਦੀ ਸੇਵਾ ਵਿੱਚ ਮਗਨ ਹੋ ਕੇ ਸੇਵਾ ਕਰਦੇ ਸਾਂ, ਪਰ ਈਰਖਾਲੂ ਲੋਕ ਸੇਵਾ ਕਰਨ ਨਹੀਂ ਦਿੰਦੇ। ਸੋਚਿਆ ਚਲੋ ਕੋਈ ਗੱਲ ਨਹੀਂ, ਪੰਜਾਬ ਜਾ ਕੇ ਸੇਵਾ ਕਰ ਲਵਾਂਗੇ। ਗੁਰਮੁਖੋ, ਸਤਿਗੁਰਾਂ ਬਚਨ ਉਚਾਰਨ ਕੀਤਾ ਕਿ ਪੰਜਾਬ ਜਾ ਕੇ ਸੇਵਾ ਨਹੀਂ ਕਰਨੀ। ਸਾਡਾ ਪੁਰਾਤਨ ਲੰਗਰ ਸਾਹਿਬ ਨਗੀਨਾ ਘਾਟ ਦੇ ਨਜ਼ਦੀਕ ਹੈ, ਤੁਸੀਂ ਉੱਥੇ ਜਾ ਕੇ ਲੰਗਰ ਚਲਾਓ। ਅਤੇ ਨਾਲ ਹੀ ਵਰ ਬਖਸ਼ ਦਿੱਤਾ ਕਿ ਖੀਸਾ ਮੇਰਾ, ਹੱਥ ਤੇਰਾ, ਤੁਹਾਡੇ ਲੰਗਰ ਵਿੱਚ ਕਦੇ ਤੋਟ ਨਹੀਂ ਆਵੇਗੀ। ਅਸੀਂ ਆਪ ਪੰਗਤ ਵਿੱਚ ਬੈਠ ਕੇ ਪ੍ਰਸਾਦਾ ਛਕਿਆ ਕਰਾਂਗੇ। ਇਹ ਵਰ ਬਖਸ਼ ਦਿੱਤਾ ਤੇ ਬਾਬਾ ਨਿਧਾਨ ਸਿੰਘ ਜੀ ਨੂੰ ਗੁਰਮੁਖੋ ਦਸ਼ਮੇਸ਼ ਪਿਤਾ ਜੀ ਨੇ ਬ੍ਰਹਮ ਗਿਆਨ ਦਾ ਪ੍ਰਕਾਸ਼ ਕਰ ਦਿੱਤਾ। ਫਿਰ ਬਾਬਾ ਜੀ ਹੁਣਾਂ ਨੇ ਸਤਿਗੁਰੂ ਜੀ ਦੀ ਪੁਰਾਤਨ ਲੰਗਰ ਨੂੰ ਲੰਗਰ ਸਾਹਿਬ ਵਾਲੀ ਜਗ੍ਹਾ ਪਛਾਣ ਕੇ ਆਸਣ ਲਾ ਲਏ ਤੇ ਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਤੋਂ ਸਦਕੇ ਮਾਇਆ ਤੋਂ ਬਿਨਾਂ ਹੀ ਲੰਗਰ ਚਾਲੂ ਕਰ ਦਿੱਤਾ। ਬਾਬਾ ਜੀ ਕਰਾਮਾਤ ਨਹੀਂ ਸੀ ਦਿਖਾਉਂਦੇ। ਆਪਣੇ ਨਾਲ ਦੇ ਸਿੱਖਾਂ ਨੂੰ ਕਹਿਣਾ ਕਿ ਜਾਓ, ਕੁਝ ਰਿੰਨ੍ਹਣ ਵਾਸਤੇ ਲਿਆਓ। ਧੰਨ ਉਹ ਗੁਰਸਿੱਖ ਪਿਆਰੇ, ਪਾਸ ਕੋਈ ਪੈਸਾ ਨਾ ਹੋਣਾ ਤਾਂ ਸੱਤ ਬਚਨ ਕਹਿ ਕੇ ਤੁਰ ਪੈਣਾ ਤੇ ਜਿਹੜੇ ਹਰੇ ਹਰੇ ਪੱਤੇ ਸਬਜ਼ੀ ਵਾਲੇ ਸੁੱਟ ਦਿੰਦੇ ਸਨ, ਉਹ ਇਕੱਠੇ ਕਰਕੇ ਲਿਆਉਂਦੇ। ਬਾਬਾ ਜੀ ਦੇ ਹੁਕਮ ਅਨੁਸਾਰ ਉਹ ਪੱਤੇ ਗੋਦਾਵਰੀ ਵਿੱਚ ਪਾ ਕੇ, ਧੋ ਕੇ, ਸਾਫ਼ ਕਰਕੇ ਇੱਥੇ ਲਿਆ ਕੇ ਕੱਟਦੇ। ਗੁਰਮੁਖ ਸਬਜ਼ੀ ਬਣਾਉਣ ਵਾਸਤੇ ਉਦੋਂ ਦੇਗ ਪਤੀਲੇ ਵੀ ਨਹੀਂ ਸੀ ਹੁੰਦੇ। ਪੀਪੇ ਦਾ ਢੱਕਣ ਕੱਟ ਕੇ ਪੀਪੇ ਵਿੱਚ ਸਬਜ਼ੀ ਬਣਾਉਣੀ। ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀਓ, ਜੇ ਕਿਸੇ ਨੇ ਪੈਸੇ ਦੇ ਦਿੱਤੇ ਤਾਂ ਸਬਜ਼ੀ ਵਿੱਚ ਲੂਣ ਮਿਰਚ ਪਾ ਲੈਣੀ, ਜੇ ਨਾ ਮਾਇਆ ਹੋਣੀ ਤਾਂ ਬਿਨਾਂ ਮਿਰਚ ਮਸਾਲੇ ਤੋਂ ਸਬਜ਼ੀ ਬਣਾ ਲੈਣੀ। ਪ੍ਰਸਾਦੇ ਪਕਾਉਣ ਵਾਸਤੇ ਇੱਥੇ ਲੋਹ ਤਵਾ ਨਹੀਂ ਸੀ। ਲੰਗਰ ਪਕਾਉਣਾ ਪੀਪਿਆਂ ਦੇ ਢੱਕਣ ਤੇ ਪ੍ਰਸਾਦੇ ਪੱਕੇ ਹਨ। ਸੋ ਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਆਪਾਂ ਵੇਖ ਰਹੇ ਹਾਂ ਕਿ ਨਿਰੰਕਾਰ ਜੀ ਦੀ ਅਪਾਰ ਕਿਰਪਾ ਦੇ ਸਦਕੇ ਇਸ ਲੰਗਰ ਦਾ ਕੋਈ ਅੰਤ ਨਹੀਂ ਪਾਇਆ ਜਾਂਦਾ। ਗੁਰੂ ਜੀ ਦੀ ਅਪਾਰ ਬਖਸ਼ਿਸ਼ ਦੁਆਰਾ ਗੁਰੂ ਜੀ ਦੀਆਂ ਸੰਗਤਾਂ ਦੇ ਨਿਰਵਾਹ ਵਾਸਤੇ ਚੌਵੀ ਘੰਟੇ ਖੁੱਲ੍ਹੇ ਲੰਗਰ ਵਰਤਦੇ ਹਨ, ਬੰਦ ਨਹੀਂ ਹੁੰਦੇ। ਪਿਆਰੀ ਸਾਧ ਸੰਗਤ ਜੀ, ਬਲਿਹਾਰ ਜਾਈਏ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਘਾਲਣਾ ਤੇ, ਜਿਨ੍ਹਾਂ ਨੇ ਬੇਅੰਤ ਘਾਲਣਾ ਘਾਲ ਕੇ ਆਪਾਂ ਨੂੰ ਆਤਮਿਕ ਜੀਵਨ ਦਾ ਰਸਤਾ ਦੱਸਿਆ ਹੈ। ਉਹ ਸਦਾ ਹੀ ਜਿੰਦਾ ਹਨ। ਗੁਰੂ ਘਰ ਦੇ ਅਣਜਾਣ ਸੇਵਾਦਾਰ ਦੀ ਰਸਨਾ ਉੱਤੇ ਉਹਨਾਂ ਮਹਾਂਪੁਰਖਾਂ ਦੀ ਮਹਿਮਾ ਨੂੰ ਬਿਆਨ ਨਹੀਂ ਕਰ ਸਕਦੇ। ਉਹਨਾਂ ਦੀ ਮਹਿਮਾ ਉਹ ਆਪ ਜਾਣਦੇ ਹਨ। ਤਾਂ ਆਪਣਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਗੱਦੀ 'ਤੇ ਬਿਰਾਜਮਾਨ ਹੋਏ ਸੰਤਾਂ, ਮਹਾਂਪੁਰਸ਼ਾਂ ਅਤੇ ਗੁਰੂ ਘਰ ਦੇ ਨੇਮੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ, ਆਪਣਾ ਭਲਾ ਵੀ ਹੋਏਗਾ। ਸੰਤ ਬਾਬਾ ਨਿਧਾਨ ਸਿੰਘ ਜੀ ਚਾਰ ਅਗਸਤ ਉੱਨੀ ਸੌ ਸੰਤਾਲੀ ਨੂੰ ਅਕਾਲ ਪੁਰਖ ਨੂੰ ਪਿਆਰੇ ਹੋ ਗਏ। ਉਸ ਤੋਂ ਬਾਅਦ ਇਹ ਸਾਰੀ ਸੇਵਾ ਦਾ ਭਾਰ ਸੰਤ ਬਾਬਾ ਹਰਨਾਮ ਸਿੰਘ ਜੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਉਨਾਸੀ ਤੱਕ ਬਹੁਤ ਪ੍ਰੇਮ ਅਤੇ ਉਤਸ਼ਾਹ ਨਾਲ ਨਿਭਾਇਆ। ਆਪ ਤੋਂ ਬਾਅਦ ਵਿੱਚ ਸੰਤ ਬਾਬਾ ਆਤਮਾ ਸਿੰਘ ਜੀ ਮੋਨੀ ਨੂੰ ਦਸਤਾਰ ਸਜਾ ਕੇ ਗੁਰਪੁਰੀ ਨੂੰ ਸੁਧਾਰ ਗਏ। ਮੋਨੀ ਸਾਹਿਬ ਨੇ ਉੱਨੀ ਸੌ ਉਨਾਸੀ ਤੋਂ ਲੈ ਕੇ ਉੱਨੀ ਸੌ ਤਰਿਆਸੀ ਤੱਕ ਸੇਵਾ ਸ਼ਰਧਾ ਅਤੇ ਚੜ੍ਹਦੀ ਕਲਾ ਵਿੱਚ ਚਲਾਈ। ਆਪਣੇ ਹੱਥਾਂ ਨਾਲ ਹੀ ਸੰਤ ਬਾਬਾ ਸੀਸਾ ਸਿੰਘ ਜੀ ਨੂੰ ਦਸਤਾਰ ਸਜਾ ਕੇ ਆਪ ਉੱਨੀ ਤੋਂ ਉੱਨੀ ਸੌ ਤਰਿਆਸੀ ਨੂੰ ਗੁਰੂ ਚਰਨਾਂ ਵਿੱਚ ਬਿਰਾਜ ਗਏ। ਗੁਰੂ ਦੀ ਪਿਆਰੀ ਸਾਧ ਸੰਗਤ ਜੀਓ, ਇਸ ਸਮੇਂ ਬਾਬਾ ਨਿਧਾਨ ਸਿੰਘ ਜੀ ਦੀ ਚੌਥੀ ਗੱਦੀ ਪਰ ਬਿਰਾਜਮਾਨ ਸੰਤ ਬਾਬਾ ਸੀਸਾ ਸਿੰਘ ਜੀ ਕਾਰ ਸੇਵਾ ਵਾਲੇ ਸੰਗਤਾਂ ਦੇ ਸਹਿਯੋਗ ਨਾਲ ਇਸ ਸੇਵਾਵਾਂ ਨੂੰ ਚਲਾ ਰਹੇ ਹਨ। ਸੋ ਗੁਰਮੁਖ ਪਿਆਰਿਓ, ਗੁਰੂ ਜੀ ਦੀਆਂ ਬਖਸ਼ੀਆਂ ਹੋਈਆਂ ਬਖਸ਼ਿਸ਼ਾਂ ਵਿੱਚੋਂ ਚੱਲ ਰਹੇ ਗੁਰੂ ਜੀ ਦੇ ਅਟੁੱਟ ਲੰਗਰ ਵਿੱਚ ਮਾਇਆ ਵੱਧ ਤੋਂ ਵੱਧ ਹਿੱਸੇ ਪਾਓ। ਗੁਰੂ ਜੀ ਦੀ ਪਵਿੱਤਰ ਗੁਰਬਾਣੀ ਦਾ ਫਰਮਾਨ ਹੈ ਜੀ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਇਸ ਸੰਸਾਰ ਨੂੰ ਸੁਪਨੇ ਦੀ ਤਰ੍ਹਾਂ ਦੇਖਦੇ ਹੋਏ ਕੀਤੀ ਸੇਵਾ ਤੇ ਪੁੰਨ ਦਾਨ ਹੀ ਲੋਕ ਪਰਲੋਕ ਵਿੱਚ ਸਹਾਇਤਾ ਕਰਦਾ ਹੈ। ਸ਼ਰਧਾ ਭਾਵਨਾ ਨਾਲ ਆਪਣੀ ਸੇਵਾ ਸਫਲੀ ਕਰੋ ਜੀ। ਆਪਣੇ ਜੀਵਨ ਦੀਆਂ ਅਨਮੋਲ ਘੜੀਆਂ ਦਾ ਆਨੰਦ ਮਾਣੋ। ਇਤਿਹਾਸ ਵਿੱਚ ਕਿਸੇ ਗਲਤ ਸ਼ਬਦ ਦੀ ਵਰਤੋਂ ਕੀਤੀ ਗਈ ਹੋਵੇ ਤਾਂ ਗੁਰੂ ਦੇ ਨਿਮਾਣੇ ਸੇਵਾਦਾਰ ਜਾਣ ਕੇ ਮੁਆਫ ਕਰ ਦੇਣਾ। ਮਨੁੱਖ ਭੁੱਲਣਹਾਰ ਹੈ। ਗੁਰੂ ਘਰ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਡੀ ਯਾਤਰਾ ਸਫਲ ਕਰੇ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੀਸਾ ਸਿੰਘ ਜੀ ਕਾਰ ਸੇਵਾ ਵਾਲੇ, ਮੌਜੂਦਾ ਪ੍ਰਬੰਧਕ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਲੰਗਰ ਸਾਹਿਬ ਸ੍ਰੀ ਹਜ਼ੂਰ ਸਾਹਿਬ ਵਾਲੇ, ਨਾਂਦੇੜ, ਮਹਾਰਾਸ਼ਟਰ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਤੁਹਾਨੂੰ ਸ੍ਰੀ ਹਜ਼ੂਰ ਸਾਹਿਬ ਜਾਣ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ ਤਾਂ ਲੰਗਰ ਹਾਲ ਵਿੱਚ ਇਹ ਇਤਿਹਾਸਕ ਬੋਰਡ ਲੱਗਾ ਹੋਇਆ ਹੈ। ਇਸ ਨੂੰ ਪੜ੍ਹ ਕੇ, ਸੁਣ ਕੇ ਜੋ ਸੰਗਤ ਨਹੀਂ ਜਾ ਸਕੀ, ਉਹਨਾਂ ਨਾਲ ਵੀ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।